ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸੱਜਣੋ ਡੱਲ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੇ ਇਸ ਘਰੋਂ ਤੁਹਾਨੂੰ ਦੋ ਝੋਟੀਆਂ ਵਿਖਾਉਣ ਲੱਗੇ ਆ ਮੋਹਰਾ ਨਸਲ ਦੀਆਂ। ਬਿਲਕੁਲ ਦੋਨੇ ਸੱਜਣੋ ਸੂਈਆਂ ਸਵਾਈਆਂ, ਕਿੰਨਾ ਕਿੰਨਾ ਦੁੱਧ ਆ ਦੋਨਾਂ ਦਾ ਹਿਸਾਬ ਕਿਤਾਬ ਜਿਹੜਾ ਵੀ ਹੋਇਆ ਆਪਾਂ ਭਰਾ ਤੋਂ ਪੁੱਛ ਲਾਂਗੇ। ਆ ਵੀ ਝੋਟੀ ਸੱਜਣੋ ਦੇਖੋ ਕਿੱਡੀ ਜੰਮੀ ਪਲੀ ਤੇ ਬੜਾ ਸੋਹਣਾ ਕੱਦ ਕਾਠ ਆ। ਕਿੰਨੇ ਟਾਈਮ ਦੀ ਸੂਈ, ਕਿੰਨਾ ਦੁੱਧ ਵਾਦਾ ਭਰਾ ਤੋਂ ਆਪਾਂ ਜਾਣਕਾਰੀ ਲਵਾਂਗੇ। ਤੇ ਆਹ ਝੋਟੀ ਬਿਲਕੁਲ ਹੀ ਸੱਜਣੋ ਤਾਜੀ ਸੂਈ, ਬਹੁਤ ਸੋਹਣੇ ਪਿੱਠ ਪੁੜੇ ਦੀ ਤੇ ਚੰਗੇ ਮੰਨ ਕੇ ਚੱਲੀਏ ਫੇਸ ਕੁਆਲਿਟੀ। ਉਸ ਸਾਈਡ ਤੋਂ ਤੁਹਾਨੂੰ ਇਹਦਾ ਲੇਵਾ ਭਾਂਡਾ ਆਪਾਂ ਪਹਿਲਾਂ ਵਿਖਾਤਾ ਤੇ ਇਸ ਸਾਈਡ ਤੋਂ ਵੀ ਗੈਸ ਲਾ ਲਓ, ਚਵਾਈ ਚੁਈ ਹੋਊਗੀ ਸੱਜਣੋ ਇਹਦੀ ਪੋਲੀ ਰੂੰ ਵਰਗੀ, ਚੰਗਾ ਦੁੱਧ ਦੇਊਗੀ ਝੋਟੀ। ਪਿੱਛੇ ਪੁੱਛੇ ਦੀ ਬਹੁਤ ਨਿੱਗਰ ਆ ਤੇ ਉਹ ਵੀ ਸੱਜਣੋ ਜਾਮਣ ਵਰਗੀ ਕਾਲੀ ਆ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰਿਓ ਖਰੀਦਦਾਰੀ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ?
ਹਾਂਜੀ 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 ਮਹਾਰਾਜ।
ਆਪਣਾ ਨਾਂ ਤੇ ਐਡਰੈਸ ਦੱਸ ਕੇ ਭੈਣਾਂ ਭਰਾਵਾਂ ਨੂੰ।
ਨਾਮ ਜੀ ਸੁਖਬੀਰ ਸਿੰਘ, ਪਿੰਡ ਡੱਲ, ਡਿਸਟ੍ਰਿਕਟ ਤਰਨਤਾਰਨ ਆ ਤੇ ਭਿੱਖੀਵਿੰਡ ਦੇ 12-13 ਕਿਲੋਮੀਟਰ ਆ ਆਪਣਾ।
ਭਿੱਖੀ ਪਿੰਡ ਆਪਾਂ ਨੂੰ ਪੈ ਜਾਂਦਾ 12-13 ਕਿਲੋਮੀਟਰ, ਮੇਨ ਸ਼ਹਿਰ ਆ ਹਨਾ।
ਹਾਂਜੀ, ਤੇ ਖਾਲੜਾ 8, ਹਾਂਜੀ, ਖਾਲੜਾ 8 ਕਿਲੋਮੀਟਰ ਆ।
ਖਾਲੜਾ ਇੱਥੋਂ 8 ਕਿਲੋਮੀਟਰ ਆ ਤੇ ਆ ਕੇ ਜਮਾਂ ਬਾਰਡਰ ਤੇ ਹਨਾ।
ਹਾਂਜੀ ਹਾਂਜੀ, ਬਾਰਡਰ ਤੇ ਜੀ, ਬਿਲਕੁਲ ਬਿਲਕੁਲ ਹੀ ਜੀ।
ਇਹ ਦੁਗਾਂ ਦਾ ਫਿਰ ਤਾਰ ਆ,
ਤਾਰ ਆ ਅੱਧਾ ਕੁ ਕਿਲੋਮੀਟਰ ਗਾੜੀ।
ਅੱਧਾ ਕੁ ਕਿਲੋਮੀਟਰ ਤੇ ਤਾਰ ਆ।
ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਮੇਰੇ ਵੀਰ ਦਾ
9592250615,
ਇੱਕ ਵਾਰੀ ਹੋਰ ਰਿਪੀਟ ਕਰੀਏ,
9592250615।
ਇਹਦੇ ਤੇ ਕਰੇ ਸੰਪਰਕ ਕੋਈ ਵੀ ਭੈਣ ਭਰਾ।
ਹਾਂਜੀ ਵੀਰ ਜੀ, ਇਹ ਤੇ ਜੀ। ਹਾਂਜੀ ਹਾਂਜੀ, ਇਹ WhatsApp ਵੀ ਇਸੇ ਤੇ ਹੀ ਆ।
ਠੀਕ ਆ, WhatsApp ਵੀ ਇਸੇ ਨੰਬਰ ਤੇ। ਤੇ ਅੱਜ ਦੋ ਝੋਟੀਆਂ।
ਦੋ ਝੋਟੀਆਂ ਜੀ।
ਆਹ ਝੋਟੀ ਕਿਹੜਾ ਸੂਆ ਸ਼ਾਹ ਜੀ?
ਇਹ ਵੀਰ ਜੀ ਦੂਜੇ ਸੂਏ ਜੀ।
ਠੀਕ ਆ, ਤੇ ਕਿੰਨੇ ਚਿਰ ਦੀ ਸੂਈ ਵੀਰ ਜੀ ਇਹ?
ਇਹ ਵੀਰ ਜੀ ਐਤਵਾਰ ਸ਼ਾਮੀ ਸੂਈ ਆ, ਅੱਜ ਮੰਗਲਵਾਰ ਆ
ਅੱਜ ਮੰਗਲਵਾਰ ਆ, ਐਤਵਾਰ ਸ਼ਾਮ ਨੂੰ ਸੂਈ ਆ।
ਸੂਈ। ਹਾਂਜੀ
ਤੇ ਹੁਣ ਕੱਚਾ ਦੁੱਧ ਬੋਲਾ ਕਿੰਨਾ ਕੁ ਮੰਨੇ ਕੋਈ ਭੈਣ ਭਰਾ?
ਵੀਰ ਜੀ, ਇਹਦੇ 9 ਲੀਟਰ ਦੇ ਲਾਗੇ ਬੰਨੇ, ਮਤਲਬ ਸਵੇਰੇ 4.5 ਲੀਟਰ ਦੁੱਧ ਚੋਇਆ ਸੀਗਾ ਕੱਲ ਤੇ ਸ਼ਾ ਖਾਲੀ ਕੀਤੀ ਸੀ।
8 ਕਿਲੋ ਖੁੱਲਾ ਦੁੱਧ ਮਿਲ ਲੇ।
8 ਤੋਂ ਹਾਂਜੀ ਬਾਹਰ ਹੀ ਆ ਜੀ।
ਠੀਕ ਆ, 8 ਤੋਂ ਬਾਹਰ ਹੀ ਆ।
ਝੋਟੀ ਜੀ ਦੁੱਧ 12-13 ਕਿਲੋ ਦਊਗੀ, 13 ਕਿਲੋ।
ਤੇ ਆਹ ਬੱਚੇ ਨੂੰ ਜਨਮ ਦਿੱਤਾ ਇਹਨੇ, ਕਿਆ ਬਾਤ ਆ, ਬਹੁਤ ਸੋਹਣਾ ਬੱਚਾ ਦੇਗੀ ਹੈ ਨਾ, ਬੂਰਾ ਰੂਸ਼ਾ ਆ।
ਹਾਂਜੀ, ਇਹ ਕੱਟਾ ਜੀ। ਇਹ ਵੀ ਵੇਖੋ ਕਰਿਸ਼ਮਾ ਹੀ ਆ ਵੀ ਮੱਝ ਕਾਲੀ ਆ ਤੇ ਕੱਟੇ ਦਾ ਰੰਗ ਵੇਖੋ ਤੁਸੀਂ।
ਕੱਟੇ ਦਾ ਰੰਗ ਵੇਖੋ। ਠੀਕ ਆ, ਬਾਕੀ ਚੋਣ ਚਾਣ 100 ਦੀ 100 ਪੋਲੀ ਰੂ ਵਰਗੀ।
ਬਹੁਤ ਜੀ ਵਧੀਆ, 100 100 ਪੋਲੀ ਐ ਬਰਾਬਰ ਚਾਰੇ ਥਣ।
ਠੀਕ ਆ, ਖੋਲੀ ਮੇਰਾ ਭਰਾ ਮਾੜੀ ਜੀ, ਕੱਢ ਦੀ ਬਾਹਰ। ਸੱਜਣੋ ਐ ਨੂੰ ਨਾ ਤੋਰ ਚੈੱਕ ਕਰਿਓ ਝੋਟੀ ਦਾ, ਵਜਨ ਵਜੂਦ ਵੇਖਿਓ ਕਿੱਡੀ, ਹਾਂ ਪਲੀ ਸੰਭੀ ਤੇ ਨਿੱਗਰ ਝੋਟੀ ਆ।
ਵਜਨ ਵੇਖੋ ਕਿੰਨਾ ਹੋਇਆ।
ਚੱਲ ਪੁੱਤ ਚੱਲ, ਆ ਵੇਖੋ ਲੇਵੇ ਭਾਂਡੇ ਦੀ ਬਿਲਕੁਲ ਸਾਫ ਸੁਥਰੀ ਆ, ਥਣ ਚਵਾਈ ਵਾਲਾ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ। ਤੇ ਵੇਖੋ ਜੰਮੀ ਪਲੀ, ਕਿਆ ਬਾਤ ਆ। ਜਿਵੇਂ ਹਜੇ ਸੱਜਣੋ ਸੂਈ ਸਾਈ ਆ ਤੇ ਕੋਈ ਤਹਿ ਨਹੀਂ ਮਾਰੀ ਕਰਮਾਂ ਵਾਲੀ ਨੇ, ਓਕੇ ਰਿਪੋਰਟ ਝੋਟੀ ਆ। ਤੇ ਦੱਸਣ ਮੁਤਾਬਕ ਵੀਰ ਕਹਿੰਦਾ ਵੀ ਇੰਨਾ ਦੁੱਧ ਸੱਜਣੋ ਇਹ 12-13 ਕਿਲੋ ਦੇਊਗੀ। ਥੋੜੀ
ਵੈਸੇ ਜਿੱਥੋਂ ਲਈ ਆ ਉਹਨਾਂ ਆਖਿਆ ਵੀ ਪਹਿਲੇ ਸੂਏ ਹੀ 13 ਕਿਲੋ ਦੁੱਧ ਦਿੱਤਾ।
ਜਿੰਨਾਂ ਤੋਂ ਮਾਲਕਾਂ ਤੋਂ ਖਰੀਦੀ ਆ ਸੱਜਣੋ, ਉਹਨਾਂ ਨੇ ਦੱਸਿਆ ਵੀ 13 ਕਿਲੋ ਦੁੱਧ ਅਸੀਂ ਆਪਦੀ ਸੇਵਾ ਤੇ ਚੋਇਆ।
ਹਾਂਜੀ, ਉਹ ਆਂਦੇ ਪਹਿਲੇ ਸੂਏ 13 ਕਿਲੋ ਦੁੱਧ ਦਿੱਤਾ। ਹਾਂਜੀ,
ਹੁਣ 8 ਤੋਂ ਬਾਹਰ ਬਾਹਰ ਕੱਚਾ ਦੁੱਧ ਬੌਲਾ ਲਾ ਲਓ, ਐਤਵਾਰ ਦੀ ਸੂਈ ਵੀ ਆ। ਗਾੜੀ ਵੀ ਚੰਗੀ ਰੱਖੂਗੀ ਤੇ ਆਪ ਵੀ ਝੋਟੀ ਪੂਰੀ ਚੰਗੀ ਆ ਸੱਜਣੋ। ਹੋ ਜਾ ਪੁੱਤ, ਉਧਰ ਨੂੰ ਹੋ ਜਾ।
ਚੱਲ ਉਧਰੋਂ।
ਥੋੜੀ ਜੀ ਕੈਮਰੇ ਤੋਂ ਕਈ ਵਾਰੀ ਸੱਜਣੋ, ਬਾਕੀ ਨਾ ਪਿੱਠ ਪੁੜੇ ਦੀ ਬਹੁਤ ਨਿੱਗਰ ਆ ਉੱਤੋਂ।
ਬੱਚੇ ਦਾ ਬਹੁਤ ਕਰਦੀ ਆ, ਬੱਚੇ ਦਾ ਕਰਦੀ ਆ, ਬੱਚੇ ਵੱਲ ਨੂੰ ਜਾਂਦੀ।
ਹਾਂਜੀ, ਬੱਚੇ ਦਾ ਕਰਦੀ ਤੇ 2 ਫੁੱਟ ਚੌੜੀ ਹੋਊਗੀ ਸੱਜਣੋ ਉੱਤੋਂ, ਇੰਨੀ ਜੰਮੀ ਪਲੀ ਆ। ਬੜਾ ਚੰਗਾ ਪਿੱਠ ਪੁੜਾ ਕਰਮਾਂ ਵਾਲੀ ਦਾ। ਆ ਵੇਖੋ ਕਿੱਥੇ ਪਈ ਆ।
ਜੇ ਦੁੱਧ ਇਹ ਨਾ ਦਊਗੀ ਸੰਧੂ ਸਾਹਿਬ, ਫਿਰ ਦੁੱਧ ਦਊ ਕਿਹੜੀ ਮੱਝ ਆ? ਜਿੱਡੇ ਮਤਲਬ ਕੱਦ ਕਾਠ ਹੈ, ਜਿੱਡਾ ਮਲਾਪੜ ਆ ਮੱਝ ਦਾ, ਵੇਖੋ ਫਿਰ ਇੱਕ ਰੰਗ ਪੂਰੀ ਜਾਤ ਪਾਤ ਜੇ ਕਿਸੇ ਗੱਲੋਂ ਘੁੱਸੀ ਨਹੀਂ ਆ,
ਹਾਂ, ਸਹੀ ਗੱਲ, ਸਹੀ ਗੱਲ ਹੈ ਵੀਰੇ। ਨਹੀਂ ਦੇਊਗੀ, ਦੇਊਗੀ ਕਰਮਾਂ ਵਾਲੀ, ਚੰਗਾ ਦੁੱਧ ਕੱਟੀ ਪਾਊਗੀ, ਕੋਈ ਕਸੀ ਨਹੀਂ, ਬਿਲਕੁਲ ਨਾਲੇ ਤਾਜੀ ਆ ਗਈ। ਤੇ ਇਹਦਾ ਸ਼ਾਹ ਜੀ ਰੇਟ ਕੀ ਕਰੀਏ?
ਤਾਜੀ ਆ ਗਈ। ਰੇਟ ਵੀਰ ਜੀ ਤੁਸੀਂ ਦੱਸ ਦਿਓ ਜਿੰਨਾ ਕਰਨਾ।
ਨਹੀਂ ਮੇਰਾ ਵੀਰ ਅਸਕਰ, ਚੀਜ਼ ਆ ਤੇਰੀ ਮੇਰਾ ਭਰਾ, ਦੱਸ ਵੀ ਇੰਨੇ ਕੁ ਦੀ ਆਪਾਂ ਦੇ ਦਈਏ ਤੇ ਆਪਾਂ ਕੰਮ ਚਲਾਈਏ ਗਾਂਹ ਵੀ।
ਹਾਂਜੀ, ਇੱਕ ਤੀਹ ਦੀ ਦੇ ਦਈਏ,
ਪਿਆਰ ਮੁਹੱਬਤ ਕਰਦੇ ਜਿੰਨਾ ਤੇਰਾ ਦਿਲ ਖੁਸ਼ ਕਰ।
25 ਦੀ ਦੇ ਦਾਂਗੇ,
1,25,000 ਦੀ,
1,25,000 ਦੀ ਦੇ ਦਾਂਗੇ, ਉਹ ਚੋਂ ਵੀ ਮਾਨਤਾਨ ਪੂਰਾ ਕਰਾਂਗੇ।
ਕਿਆ ਬਾਤ ਆ, ਉੜਦੀ ਜਾਣ ਵਾਲਾ ਕੰਮ ਹੀ ਕਰਤਾ ਜੀ।
ਹਾਂ, ਇਹ ਉੱਡਦੇ ਆ, 23 ਦੀ ਦੇ ਦਾਂਗੇ ਮੱਝ ਜੀ।
23 ਦੀ ਦੇ ਦਿਆਂਗੇ, ਕੋਈ ਮਹਿੰਗੀ ਨਹੀਂ ਸੱਜਣੋ, ਬਹੁਤ ਚੰਗੀ ਝੋਟੀ ਆ, 1,23,000 ਤਾਜੀ ਸੂਈ, ਓਕੇ ਰਿਪੋਰਟ ਝੋਟੀ ਆ ਸੱਜਣੋ, ਬੇਫਿਕਰ ਹੋ ਜਿਓ, ਆ ਕੇ ਵੇਖਿਓ, ਪਸੰਦ ਆਊਗੀ।
ਆਹੋ, ਉਹ ਚੋਂ ਹੁਣ ਛੋਟ ਛੱਪਾ ਹੀ ਕਰਾਂਗੇ ਫਿਰ। ਹਾਂਜੀ, ਬਿਲਕੁਲ ਤਾਜੀ ਸੂਈ।
ਤੇ
ਜੇ ਕੋਈ ਭਰਾ ਇਸ ਤਰ੍ਹਾਂ ਮੰਗਾਉਂਦਾ ਉਹਦੇ ਘਰ ਛੱਡ ਕੇ ਆਵਾਂਗੇ, ਉਹਨੂੰ ਤਸੱਲੀ ਕਰਾ ਕੇ ਚਵਾ ਕੇ ਧਾਰਾਂ ਮਰਾ ਕੇ ਫੇਰ ਆਵਾਂਗੇ।
ਹਾਂਜੀ ਗਰੰਟੀ ਆ।
ਗਰੰਟੀ ਆ ਥਣਾਂ ਥੁਣਾ ਦੀ ਬਿਲਕੁਲ ਗਰੰਟੀ ਕੇ ਧਾਰ ਨਾ ਫਰਕ ਹੋਵੇ ਤੇ।
ਧੰਨਵਾਦ, ਧੰਨਵਾਦ।
ਇਸ ਟਾਈਮ 8 ਕਿਲੋ ਦੁੱਧ ਉਤਰਾ 13 ਕਿਲੋ ਆਂਦੇ ਸੀ ਪਹਿਲੇ ਸੂਏ ਜਿਹੜਾ ਚੋਇਆ ਵਾ, ਤੇ ਹੁਣ ਗਾਂ ਜ਼ਿਆਦਾ ਨਹੀਂ ਤੇ ਕਿਲੋ ਦੇ ਵੱਧ ਦੇਣਾ ਹੀ ਚਾਹੀਦਾ 14 ਦੇ।
ਹਾਂਜੀ, ਬੜਾ ਆਰਾਮ ਨਾਲ ਦੇਊਗੀ, ਬੜੇ ਕਿਹੜਾ ਥੋੜਾ ਹੁੰਦਾ ਵੀਰੇ, ਆ ਗੱਲ ਸਿਆਣੀ ਆ, ਦੁੱਧ ਬਹੁਤ ਬਣ ਜਾਂਦਾ ਜਦੋਂ ਕੰਡੇ ਤੇ ਰੱਖੀ।
ਤੇ ਜੇ ਗਰਮੀ ਆ 13 ਵੀ ਦੇ ਦੇ, 13 ਮੱਝ ਦਾ ਦੁੱਧ ਥੋੜਾ ਨਹੀਂ ਹੁੰਦਾ। ਆਹ ਇਹਨਾਂ ਦਿਨਾਂ 'ਚ ਆ ਕੇ ਗਰਮੀ 'ਚ ਤੇ ਜਿਹੜੀਆਂ ਗਾਵਾਂ 25-25 ਕਿਲੋ ਲੀਟਰ ਦਿੰਦੀਆਂ, ਉਹ 13 ਕਿਲੋ ਦਿੰਦੀਆਂ ਵਾ।
ਐਵੇਂ ਗੱਲ ਆ, ਕੋਈ ਸ਼ੱਕ ਨਹੀਂ ਵੀਰੇ, ਕੋਈ ਸ਼ੱਕ ਨਹੀਂ। 13 ਕਿਲੋ ਵਾਲੀ ਮੈਂਹ ਵੀ 8 ਤੇ ਖੇਡਦੀ ਆ।
ਹਾਂਜੀ,
ਤੇ ਆਹ ਝੋਟੀ ਦਾ ਕੀ ਹਿਸਾਬ ਆ?
ਇਹ ਵੀਰੇ ਪਹਿਲੇ ਸੂਏ ਝੋਟੀ ਆ ਤੇ ਚਾਰ ਦੰਦ ਜੇ।
ਓਕੇ, ਬੜਾ ਕੱਦ ਕਾਠ ਆ ਝੋਟੀ ਦਾ।
ਕੱਦ ਕਾਠ ਵੇਖੋ, ਵਜਨ ਕਿੰਨੀ ਉੱਚੀ ਆ ਤੇ ਲੰਮੀ ਕਿੰਨੀ ਆ।
ਕਿੰਨਾ ਕੁ ਦੁੱਧ ਇਹਦੇ ਕੋਲੇ ਤੇ ਕਿੰਨੇ ਟਾਈਮ ਦੀ ਸੂਈ ਆ?
ਇਹਨੂੰ ਵੀਰ ਮਹੀਨਾ ਹੋ ਗਿਆ ਸੂਈ ਨੂੰ, ਤੇ ਕੱਟਾ ਇਹਦੇ ਮਗਰ ਆ, 11 ਕਿਲੋ ਦੁੱਧ ਆ ਪੱਕਾ।
ਓਕੇ, 11 ਕਿਲੋ ਦੁੱਧ ਦਾ ਕੱਟਾ ਇਹਦੇ ਮਗਰ ਆ।
ਹਾਂ, ਚਾਰ ਟਾਈਮ ਕੋਈ ਭਾਵੇਂ ਚਵਾਈ ਕਰ ਲੇ, ਤਿੰਨ ਟਾਈਮ ਕਰ ਲੇ, ਉਹ ਅਗਲੇ ਦੀ ਮਰਜ਼ੀ ਆ, ਸੰਤੁਸ਼ਟੀ ਆ।
ਉਹ ਅਗਲੇ ਦੇ ਮਨ ਦੀ ਸੰਤੁਸ਼ਟੀ ਜਦੋਂ ਹੋ ਜੇ ਤੇ ਉਦੋਂ ਆਪਦੀ ਖਰੀਦੇ ਹੈ।
ਹਾਂਜੀ ਹਾਂਜੀ,
ਓਕੇ, ਚੋਣ ਚਾਣ ਵਧੀਆ, ਓਕੇ ਆ।
ਬਹੁਤ ਵਧੀਆ ਜੀ, ਕੋਈ ਗੱਲ ਹੀ ਨਹੀਂ ਹੈ ਚਵਾਈ ਵਾਲੀ ਕਿ ਗਰੰਟੀ ਆ ਫੁੱਲ।
ਠੀਕ ਆ ਭਰਾ ਜੀ, ਠੀਕ ਆ। ਕੱਢੀ ਮੇਰਾ ਭਰਾ ਇਹਨੂੰ।
ਬਾਕੀ ਜਿੰਨੇ ਪੈਸੇ ਭਰਾ ਨੇ ਲਾਉਣੇ ਉਹਨੇ ਆ ਕੇ ਚੋਵੇ ਵੀ।
ਹਾਂ, ਸਿਆਣੀ ਗੱਲ ਆ, ਸਿਆਣੀ ਗੱਲ। ਸੱਜਣੋ, ਪਹਿਲਾ ਸੂਆ ਸੂਈ ਤੇ ਮੂੰਹੋਂ ਚਾਰ ਦੰਦ ਕੱਟੀ ਦਾ ਕੱਦ ਕਾਠ ਵੇਖਿਓ, ਪੂਰੇ ਚੰਗੇ ਕੱਦ ਕਾਠ ਦੀ ਆ।
ਤੇ ਮਗਰ ਆ ਗਿਆ ਇਹਦੇ ਕੱਟਾ ਕਰਮ ਵਾਲੀ ਦੇ।
ਕੱਟਾ ਜੀ।
ਵੇਖੋ ਲੋਲੀ ਪੋਲੀ ਝੋਟੀ, ਕਿਆ ਬਾਤ ਆ।
ਉਹ ਝੋਟੀਆਂ ਵਾਲਾ ਭਾਊ ਨਹੀਂ ਆਂਦਾ ਹੁੰਦਾ, ਲੋਲੋ ਪੋਲੀਆਂ ਭਾਊ ਨੂੰ, ਉਹ ਗੱਲ ਆ।
ਹਾਂ, ਲੋਲੋ ਪੋਲੋ ਜੀ ਹੈ ਨਾ। ਹਾਂ, ਵਾਕਿਆ ਹੀ ਬਹੁਤ ਸ਼ਾਨਦਾਰ ਝੋਟੀ ਸੱਜਣੋ। ਤੇ ਦੁੱਧ ਹੁਣ 11 ਕਹਿਤਾ ਆਪਾਂ ਹਨਾ, 11 ਗਰੰਟੀ ਵਾਲਾ ਦੁੱਧ ਆ ਸੱਜਣੋ, ਮਹੀਨੇ ਦੀ ਸੂਈ ਮਗਰ।
11 ਜੀ, 11 ਗਰੰਟੀ ਵਾਲਾ, ਜਿਹੜੇ ਲੀਟਰ ਵੱਜਦੇ ਉਹ।
ਓਕੇ, ਮੈਨ ਵਾਲਾ ਦੁੱਧ ਆ ਸੱਜਣੋ।
ਥਣ ਥੁਣ ਵੇਖੋ ਕਿੱਡੇ ਲੰਮੇ ਤੇ ਸੋਹਣੇ ਕਿੰਨੇ ਆ।
ਹਾਂ, ਤੇ ਬਾਕੀ ਜੰਮੀ ਪਲੀ ਵੀ ਬਹੁਤ ਆ ਸੱਜਣੋ, ਨਿੱਗਰ ਨੁੱਗਰ ਪੂਰੀ ਆ, ਕੋਈ ਵੀ ਹੱਥ ਧਰਾ ਨਹੀਂ ਕੱਟੀ ਦੇ ਵਿੱਚ, ਠੰਡੀ ਪੂਰੀ ਆ ਸੱਜਣੋ।
ਫਿਰ ਠੰਡੀ ਠੰਡੀ ਬਹੁਤ ਜ਼ਿਆਦੀ ਆ। ਆਹ
ਚੋਣ ਨੂੰ ਗਾੜੀ ਵੀ ਚੰਗੀ ਹੋਊ ਵੀਰੇ।
ਗਾੜੀ ਪੂਰੀ ਜੀ, 1.5 ਕਿਲੋ ਦੇ ਲਾਗੇ ਬੰਨੇ ਸਵਾ ਦੇ ਗਾੜੀ ਨਿਕਲਦੀ ਆ।
ਹਾਂ, ਲੇਵਾ ਗਾਂ ਨੂੰ ਪੂਰਾ ਚੰਗਾ ਹਾਂ ਹੋਊਗੀ ਆਰਾਮ ਨਾਲ ਹਨਾ, ਗਾਂ ਨੂੰ ਲੇਵਾ ਚੰਗਾ ਝੋਟੀ ਦਾ।
ਹਾਂਜੀ।
ਵੇਖੋ ਸੱਜਣੋ ਥਣ ਲੱਗਾ। ਤੇ ਇਹਦਾ ਬੱਚਾ ਉਹ ਆ ਵੀਰੇ ਜਿਹੜਾ ਸਾਹਮਣੇ ਖੜਾ ਸੱਜਣੋ ਕੱਟਾ, ਨੋਟ ਕਰ ਲਿਓ, ਖੁਰਲੀ ਦੀ ਦੂਸਰੀ ਸਾਈਡ।
ਆਓ ਵੀਰੇ, ਮਹੀਨੇ ਦਾ ਬੱਚਾ ਜੀ। ਹਾਂਜੀ।
ਤੇ ਸ਼ਾਹ ਜੀ ਇਹਦਾ ਰੇਟ ਕੀ ਕਰੀਏ?
ਰੇਟ ਇਹਦਾ 1.25 ਦੀ ਦੇ ਦਈਏ,
ਪਿਆਰ ਮੁਹੱਬਤ ਕਰ ਦਈਏ ਥੋੜਾ ਬਹੁਤਾ,
20 ਦੀ ਦੇ ਦਾਂਗੇ,
1,20,000 ਦੀ ਦੇ ਦਿਆਂਗੇ।
20,000 ਦੀ ਹੋਰ ਵੀ ਮਾਨਤਾਨ ਕਰ ਦਾਂਗੇ ਜਿੰਨਾ ਚ ਹੋਵੇ ਕਰਾਂਗੇ ਜੀ, ਕਰਾਂਗੇ।
ਆਏ ਭੈਣ ਭਰਾ ਦਾ ਕਰ ਦਿਆਂਗੇ ਮਾਨ ਤਾਨ ਹਨਾ।
19 ਦੀ ਦੇ ਦਾਂਗੇ, 1000 ਹੋਰ ਛੱਡ ਦਾਂਗੇ।
ਨਹੀਂ ਧੰਨਵਾਦ। ਆਹ ਵੇਖ ਲਓ ਸੱਜਣੋ, ਬੈਂਡ ਬੁੰਡ ਜਿਵੇਂ ਕਹਿ ਦਿੰਦੇ ਨਾ ਥਣਾਂ ਦਾ, ਆਪਸੀ ਗੈਪ ਦੂਰੀ ਬਹੁਤ ਸੋਹਣੀ, ਚਾਰੇ ਥਣ ਗੁੱਠਾਂ ਤੇ ਲੱਗੇ ਹੋਏ ਆ। ਚੰਗੀ ਝੋਟੀ ਆ, ਗਾਂ ਨੂੰ ਵੀ ਚੰਗੇ ਰੁਪਈਆਂ ਦੀ ਤਿਆਰ ਹੋਣੀ ਆ ਸੱਜਣੋ। ਤੇ
ਅਗਲੇ ਸੂਏ ਦੇ ਵੀਰ ਜੀ ਇਹ ਜਿੱਡਾ ਕੱਦ ਕਾਠ ਕੱਢੂ ਨਾ ਝੋਟੀ, 2 ਲੱਖ ਰੁਪਏ ਦੀ ਝੋਟੀ ਬਣੂਗੀ, ਇਹ ਨਹੀਂ ਗੱਲ।
ਹਾਂ, ਕੋਈ ਸ਼ੱਕ ਨਹੀਂ ਵੀਰੇ, ਬਹੁਤ ਚੰਗੀ ਆ।
4 ਦੰਦ ਆ ਜੇ, ਮੰਨ ਲਓ 2 ਦੰਦ ਜਾਂ 8 ਦੰਦ ਜਿੰਨੇ ਚਿਰ ਨੂੰ ਕਰਨੇ ਹੋਰ।
ਕਿੱਡੀ ਝੋਟੀ ਬਣ ਜਾਣੀ ਆਉਂਦੇ ਸੂਏ ਨੂੰ ਹਨਾ, ਡਬਲ ਹੋ ਜਾਣੀ ਇਦੋਂ।
ਹਾਂਜੀ, ਤਗੜੀ ਮੱਝ ਬਣੂਗੀ, ਡਬਲ ਹੋ ਜਾਣੀ ਆ।
ਤੇ ਸਾਂਭਣ ਵਾਲਾ ਚਾਹੀਦਾ, ਬਾਕੀ ਚਾਰੂ ਚੰਗੀ ਆ,
ਬਸ ਇਹਦੇ ਸਾਂਭਣ ਵਾਲਾ ਕੋਈ ਚਾਹੀਦਾ ਭਰਾ। ਚਾਰੂ ਇਹ ਦੋਵੇਂ ਬੜਾ ਪੱਠਾ ਜਿੰਨੇ ਮਰਜ਼ੀ ਪਾਓ ਖਾਈ ਜਾਂਦੀਆਂ ਵਾ।
ਖਾਈ ਜਾਂਦੀਆਂ ਕਰਮ ਵਾਲੀਆਂ ਵੀਰੇ। ਚਾਰੂ ਪਸ਼ੂ ਦੁੱਧ ਵੀ ਦੇ ਜਾਂਦਾ ਹਨਾ।
ਹਾਂਜੀ।
ਤੇ ਸੱਜਣੋ ਇਹ ਐਨੀਮਲ ਵਿਕਰੀ ਵਾਲੇ ਆ ਦੋ ਡੱਲ ਨਗਰ ਦੇ ਵਿੱਚ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਗਿਆ। ਧੰਨਵਾਦ ਆ ਤੁਸੀਂ ਵੀ ਆਪਣਾ ਇੰਨਾ ਕੁ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ ਸੱਜਣੋ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਟੌਪ ਦੇ ਨਗੀਨੇ ਦੋ ਝੋਟੀਆਂ ਤੁਹਾਨੂੰ ਡੱਲ ਨਗਰ ਦੀਆਂ ਵਿਖਾਤੀਆਂ, ਆ ਕੇ ਵੇਖਿਓ, ਪਸੰਦ ਆਉਣਗੀਆਂ ਸੱਜਣੋ। ਧੰਨਵਾਦ, ਵੀਡੀਓ ਨੂੰ ਐਂਡ ਤੱਕ ਵੇਖਿਓ।